Hans Raj Hans ਜੀ ਪ- ਜੀ ਪਤਨੀ Resham Kaur ਜੀ ਦਾ ਅੱਜ Antim Ardas ਜਲੰਧਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਰਹੀ ਹੈ। ਨਾਮੀ ਕਲਾਕਾਰ ਇੱਥੇ ਉਹਨਾਂ ਦੀ Antim Ardas ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਰਹੇ ਨੇ। ਕਾਫੀ ਕਲਾਕਾਰ ਜਿਹੜੇ ਅ, ਅੰਦਰ ਜਾ ਚੁੱਕੇ ਨੇ, ਨਤਮਸਤਕ ਹੋ ਚੁੱਕੇ ਨੇ, ਮੱਥਾ ਟੇਕ ਚੁੱਕੇ ਨੇ। ਸੋ K. S. Makhan ਜੀ ਵੀ Antim Ardas ਦੇ ਵਿੱਚ ਸ਼ਾਮਲ ਹੋਣ ਦੇ ਲਈ ਇੱਥੇ ਪਹੁੰਚੇ ਨੇ। ਅ, ਗੱਲਬਾਤ ਕਰਨ ਦੀ ਜ਼ਰੂਰ ਇਹਨਾਂ ਦੇ ਨਾਲ ਕੋਸ਼ਿਸ਼ ਕਰਾਂਗੇ ਵੀ ਕੀ ਜਜ਼ਬਾਤ ਰਹੇ ਅ, ਜਾਂ ਕਿੰਨੀ ਕੁ ਵਾਰ ਮੁਲਾਕਾਤ ਹੋਈ ਸੀਗੀ, ਕਿਉਂਕਿ ਇਸ ਵੇਲੇ Hans ਪਰਿਵਾਰ ਦੇ ਉੱਪਰ ਇਹ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈ, ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਨੇ। ਅ, ਮੱਖਣ ਜੀ, ਕੀ ਜਜ਼ਬਾਤ ਨੇ ਇਸ ਵੇਲੇ ਤੁਹਾਡੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ। ਅੱਜ Hans ਭਾਜੀ ਉਹਨਾਂ ਦੇ ਜੀਵਨ ਸਾਥੀ ਉਹ ਅਹ, ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਸਦੀਵੀ ਵਿਛੋੜਾ ਦੇ ਚੁੱਕੇ ਪਰਿਵਾਰ ਨੂੰ, ਔਰ ਮੈਨੂੰ ਵੀ ਇੱਕ ਦੋ ਵਾਰ ਮੌਕਾ ਮਿਲਿਆ ਉਹਨਾਂ ਦੇ ਦਰਸ਼ਨ ਕਰਨ ਦਾ, ਬੜਾ ਪਿਆਰ ਮਿਲਿਆ। ਤੇ ਅੱਜ ਜੋ Hans ਭਾਜੀ ਦੇ ਆ ਨਾਲ ਸਾਰੇ ਇੱਥੇ ਪਹੁੰਚੇ ਆ, ਉਹਨਾਂ ਦੇ ਦੁੱਖ ਦੀ ਘੜੀ ਵਿੱਚ ਉਹਨਾਂ ਦਾ ਆ, ਸਿੰਪਥੀ ਹੁੰਦੀ ਆ, ਕਰ ਤਾਂ ਬੰਦਾ ਕੁਛ ਨਹੀਂ ਸਕਦਾ। ਤੇ ਉਹਨਾਂ ਦੇ ਬੇਟੇ ਆ, ਉਹਨਾਂ ਨੂੰ ਆਪਣੀ ਮਾਂ ਦੀ ਜਿਹੜੀ ਕਮੀ ਉਹ ਕਦੀ ਪੂਰੀ ਨਹੀਂ ਹੋਣੀ, ਤੇ Hans ਭਾਜੀ ਨੂੰ ਆਪਣੇ ਜੀਵਨ ਸਾਥੀ ਦੀ ਕਦੀ ਕਮੀ ਕਮੀ ਪੂਰੀ ਨਹੀਂ ਹੋਣੀ।
Resham Kaur ਜੀ ਦੇ ਨਾਲ ਤੁਹਾਡੀ ਕਦੀ ਮੁਲਾਕਾਤ ਹੋਈ ਸੀਗੀ? Resham Kaur ਜੀ ਦੇ ਨਾਲ ਕਦੀ ਮੁਲਾਕਾਤ ਹੋਈ ਤੁਹਾਡੀ?
ਹਾਂਜੀ ਹਾਂਜੀ, ਮੋਤਾ ਸਿੰਘ ਨਗਰ ਜਦੋਂ ਰਹਿੰਦੇ ਸੀ, ਮੈਂ ਉਦੋਂ ਇੱਕ ਦੋ ਵਾਰੀ ਭਾਜੀ ਉਹਨਾਂ ਨੂੰ ਮਿਲਣ ਗਿਆ ਤਾਂ ਕੁਦਰਤੀ ਉਹਨਾਂ ਘਰ ਸੀਗੇ, ਮੈਂ ਉਹਨਾਂ ਕੋਲੋਂ ਚਾਹ ਪਾਣੀ ਪੀਤਾ। ਬਸ ਮੇਰੀ ਉਹ ਛੋਟੀ ਜਿਹੀ ਇੱਕ ਦੋ ਜਿਹੜੀਆਂ ਮੈਮਰੀਜ਼ ਹੈਗੀਆਂ ਉਹ ਮੈਨੂੰ ਸਦਾ ਯਾਦ ਰਹਿਣਗੀਆਂ, ਕਿਉਂਕਿ ਅੱਜ ਇਸੇ ਕਰਕੇ ਮੈਂ ਇੱਥੇ ਪਹੁੰਚਾ ਜੀ। ਤੇ ਬਾਕੀ ਸਾਡੀ ਇੰਡਸਟਰੀ ਦੇ ਸਿਰਮੌਰ ਗਾਇਕ ਆ ਭਾਜੀ, ਤੇ ਉਹਨਾਂ ਦੇ ਇੱਥੇ ਪਹੁੰਚਣਾ ਸਾਰਿਆਂ ਦਾ ਫਰਜ਼ ਵੀ ਆ, ਤੇ ਸਾਰੇ ਉਹਨਾਂ ਨੂੰ ਦੁੱਖ ਸਾਂਝਾ ਕਰਨ ਲਈ ਪਹੁੰਚ ਰਹੇ ਆ।
ਕੋਈ ਯਾਦ ਜੀ ਉਹਨਾਂ ਦੇ ਨਾਲ ਅੱਜ ਸਾਂਝੀ ਕਰਨੀ ਚਾਹੋਗੇ?
ਅ, ਮੈਂ ਤਾਂ ਮੈਡਮ ਉਹਨਾਂ ਨੂੰ ਬਸ ਇੱਕ ਦੋ ਵਾਰੀ ਉਹ, ਅ, ਮੋਤਾ ਸਿੰਘ ਨਗਰੀ ਉਹ- ਉਹ ਜਦੋਂ ਉੱਥੇ ਰਹਿੰਦੇ ਸੀ ਭਾਜੀ, ਉਹਦੀ ਮੈਂ ਉਹਨਾਂ ਦੇ ਦਰਸ਼ਨ ਕੀਤੇ ਸੀ ਜੀ। ਹਾਂਜੀ।
ਬਹੁਤ ਸ਼ੁਕਰੀਆ ਜੀ। ਜੀ Hans Raj Hans ਜੀ ਪ- ਜੀ ਪਤਨੀ Resham Kaur ਜੀ ਦਾ ਅੱਜ Antim Ardas ਜਲੰਧਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਰਹੀ ਹੈ। ਨਾਮੀ ਕਲਾਕਾਰ ਇੱਥੇ ਉਹਨਾਂ ਦੀ Antim Ardas ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਰਹੇ ਨੇ। ਕਾਫੀ ਕਲਾਕਾਰ ਜਿਹੜੇ ਅ, ਅੰਦਰ ਜਾ ਚੁੱਕੇ ਨੇ, ਨਤਮਸਤਕ ਹੋ ਚੁੱਕੇ ਨੇ, ਮੱਥਾ ਟੇਕ ਚੁੱਕੇ ਨੇ। ਸੋ K. S. Makhan ਜੀ ਵੀ Antim Ardas ਦੇ ਵਿੱਚ ਸ਼ਾਮਲ ਹੋਣ ਦੇ ਲਈ ਇੱਥੇ ਪਹੁੰਚੇ ਨੇ। ਅ, ਗੱਲਬਾਤ ਕਰਨ ਦੀ ਜ਼ਰੂਰ ਇਹਨਾਂ ਦੇ ਨਾਲ ਕੋਸ਼ਿਸ਼ ਕਰਾਂਗੇ ਵੀ ਕੀ ਜਜ਼ਬਾਤ ਰਹੇ ਅ, ਜਾਂ ਕਿੰਨੀ ਕੁ ਵਾਰ ਮੁਲਾਕਾਤ ਹੋਈ ਸੀਗੀ, ਕਿਉਂਕਿ ਇਸ ਵੇਲੇ Hans ਪਰਿਵਾਰ ਦੇ ਉੱਪਰ ਇਹ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈ, ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਨੇ। ਅ, ਮੱਖਣ ਜੀ, ਕੀ ਜਜ਼ਬਾਤ ਨੇ ਇਸ ਵੇਲੇ ਤੁਹਾਡੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ। ਅੱਜ Hans ਭਾਜੀ ਉਹਨਾਂ ਦੇ ਜੀਵਨ ਸਾਥੀ ਉਹ ਅਹ, ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਸਦੀਵੀ ਵਿਛੋੜਾ ਦੇ ਚੁੱਕੇ ਪਰਿਵਾਰ ਨੂੰ, ਔਰ ਮੈਨੂੰ ਵੀ ਇੱਕ ਦੋ ਵਾਰ ਮੌਕਾ ਮਿਲਿਆ ਉਹਨਾਂ ਦੇ ਦਰਸ਼ਨ ਕਰਨ ਦਾ, ਬੜਾ ਪਿਆਰ ਮਿਲਿਆ। ਤੇ ਅੱਜ ਜੋ Hans ਭਾਜੀ ਦੇ ਆ ਨਾਲ ਸਾਰੇ ਇੱਥੇ ਪਹੁੰਚੇ ਆ, ਉਹਨਾਂ ਦੇ ਦੁੱਖ ਦੀ ਘੜੀ ਵਿੱਚ ਉਹਨਾਂ ਦਾ ਆ, ਸਿੰਪਥੀ ਹੁੰਦੀ ਆ, ਕਰ ਤਾਂ ਬੰਦਾ ਕੁਛ ਨਹੀਂ ਸਕਦਾ। ਤੇ ਉਹਨਾਂ ਦੇ ਬੇਟੇ ਆ, ਉਹਨਾਂ ਨੂੰ ਆਪਣੀ ਮਾਂ ਦੀ ਜਿਹੜੀ ਕਮੀ ਉਹ ਕਦੀ ਪੂਰੀ ਨਹੀਂ ਹੋਣੀ, ਤੇ Hans ਭਾਜੀ ਨੂੰ ਆਪਣੇ ਜੀਵਨ ਸਾਥੀ ਦੀ ਕਦੀ ਕਮੀ ਪੂਰੀ ਨਹੀਂ ਹੋਣੀ।
Resham Kaur ਜੀ ਦੇ ਨਾਲ ਤੁਹਾਡੀ ਕਦੀ ਮੁਲਾਕਾਤ ਹੋਈ ਸੀਗੀ? Resham Kaur ਜੀ ਦੇ ਨਾਲ ਕਦੀ ਮੁਲਾਕਾਤ ਹੋਈ ਤੁਹਾਡੀ?
ਹਾਂਜੀ ਹਾਂਜੀ, ਮੋਤਾ ਸਿੰਘ ਨਗਰ ਜਦੋਂ ਰਹਿੰਦੇ ਸੀ, ਮੈਂ ਉਦੋਂ ਇੱਕ ਦੋ ਵਾਰੀ ਭਾਜੀ ਉਹਨਾਂ ਨੂੰ ਮਿਲਣ ਗਿਆ ਤਾਂ ਕੁਦਰਤੀ ਉਹਨਾਂ ਘਰ ਸੀਗੇ, ਮੈਂ ਉਹਨਾਂ ਕੋਲੋਂ ਚਾਹ ਪਾਣੀ ਪੀਤਾ। ਬਸ ਮੇਰੀ ਉਹ ਛੋਟੀ ਜਿਹੀ ਇੱਕ ਦੋ ਜਿਹੜੀਆਂ ਮੈਮਰੀਜ਼ ਹੈਗੀਆਂ ਉਹ ਮੈਨੂੰ ਸਦਾ ਯਾਦ ਰਹਿਣਗੀਆਂ, ਕਿਉਂਕਿ ਅੱਜ ਇਸੇ ਕਰਕੇ ਮੈਂ ਇੱਥੇ ਪਹੁੰਚਾ ਜੀ। ਤੇ ਬਾਕੀ ਸਾਡੀ ਇੰਡਸਟਰੀ ਦੇ ਸਿਰਮੌਰ ਗਾਇਕ ਆ ਭਾਜੀ, ਤੇ ਉਹਨਾਂ ਦੇ ਇੱਥੇ ਪਹੁੰਚਣਾ ਸਾਰਿਆਂ ਦਾ ਫਰਜ਼ ਵੀ ਆ, ਤੇ ਸਾਰੇ ਉਹਨਾਂ ਨੂੰ ਦੁੱਖ ਸਾਂਝਾ ਕਰਨ ਲਈ ਪਹੁੰਚ ਰਹੇ ਆ।
ਕੋਈ ਯਾਦ ਜੀ ਉਹਨਾਂ ਦੇ ਨਾਲ ਅੱਜ ਸਾਂਝੀ ਕਰਨੀ ਚਾਹੋਗੇ?
ਮੈਂ ਤਾਂ ਮੈਡਮ ਉਹਨਾਂ ਨੂੰ ਬਸ ਇੱਕ ਦੋ ਵਾਰੀ ਮੋਤਾ ਸਿੰਘ ਨਗਰੀ ਜਦੋਂ ਉੱਥੇ ਰਹਿੰਦੇ ਸੀ ਭਾਜੀ, ਉਹਦੀ ਮੈਂ ਉਹਨਾਂ ਦੇ ਦਰਸ਼ਨ ਕੀਤੇ ਸੀ ਜੀ। ਹਾਂਜੀ।
ਬਹੁਤ ਸ਼ੁਕਰੀਆ ਜੀ। ਜੀ।